ਲਓ ਜੀ ਕਿਸਾਨ ਭਰਾਵੋ, ਅੱਜ ਆਪਣੇ ਕੋਲੇ HMT 5911 tractor ਵਿਕਾਊ ਆ ਜੀ। ਫਾਇਵਰ ਵਾਲੀ ਛਤਰੀ ਲੱਗੀ ਹੋਈ ਆ, ਕੰਪਨੀ ਦਾ ਪਾਵਰ ਓਰੀਜਨਲ ਕੀਤਾ ਹੋਇਆ ਜੀ। ਕੰਪਨੀ ਪਾਵਰ ਆ ਭਰਾਵੋ। HMT 5911 2005 model tractor ਆ। ਇੰਜਨ, ਗੇਅਰ, ਲਿਫਟ ਪੰਪ ਸਾਰਾ ਟਰੈਕਟਰ ਓਕੇ ਆ ਭਰਾਵੋ। ਵਾਹ ਕੇ, ਚਲਾ ਕੇ, ਚੈੱਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। 2005 ਮਾਡਲ ਹੈ, ਪਾਵਰ ਓਰੀਜਨਲ ਆ ਜੀ ਕੰਪਨੀ ਦਾ, ਫਾਇਵਰ ਵਾਲੀ ਛਤਰੀ ਲੱਗੀ ਹੋਈ ਆ, ਪੰਜਾਬ ਨੰਬਰ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਆ ਰੇਟ ਆ ਇਹਦਾ 4,30,000 ਰੁਪਏ ਡਿਮਾਂਡ ਆ ਭਰਾਵੋ, ਮੌਕੇ ਤੇ ਮਾਣ ਤਾਣ ਹੋ ਜੂਗਾ। ਚਿੱਪ ਵਾਲੀ ਕਾਪੀ ਆ, ਚਿੱਪ ਵਾਲੀ ਕਾਪੀ ਆ ਭਰਾਵੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਓਰੀਜਨਲ tractor ਆ, ਵਾਹ ਕੇ, ਚਲਾ ਕੇ, ਇੰਜਨ ਗੇਅਰ ਦਾ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਇੰਜਨ ਗੇਅਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ। ਨੰਬਰ ਵੀਰਾਂ ਦਾ 9501870137, 9501870137 ਤੇ ਫੋਨ ਕਰਕੇ tractor ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਲਿਓ ਭਰਾਵੋ। tractor ਬਹੁਤ ਹੀ ਜ਼ਿਆਦਾ ਚੰਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।